ਜੇ ਅਸੀਂ ਕਹੀਏ ਪ੍ਰਬੰਧ ਤੋਂ ਬਿਨਾਂ ਹੀ ਸਭ ਕੁਝ ਚੱਲ ਜਾਂਦਾ, ਚਮਕੌਰ ਦੀ ਗੜੀ ਦੀ ਜੰਗ ਬਿਨਾਂ ਪ੍ਰਬੰਧ ਦੇ ਨਹੀਂ ਲੜੀ ਗਈ ਸੀ। ਥੋੜ੍ਹੇ ਜਿਹੇ ਤੀਰ ਸੀਗੇ, ਫਿਰ ਸੋਚਿਆ ਗਿਆ ਸੀ ਵੀ ਕਦ ਤੀਰ ਚਲਾਉਣਾ ਹੈ। ਸੋ ਪ੍ਰਬੰਧ ਕਰਨ ਤੋਂ ਬਿਨਾਂ ਕਦੀ ਵੀ ਕੋਈ ਚੀਜ਼ ਨਹੀਂ ਚੱਲ ਸਕਦੀ, ਹਫੜਾ ਦਫੜੀ ਤਾਂ ਕੁਝ ਨਹੀਂ ਹੋ ਸਕਦਾ। ਪਰ ਪ੍ਰਬੰਧ ਕਿਹੋ ਜਿਹਾ ਹੋਵੇ, ਉਹਦੇ ਉੱਤੇ ਭਾਈ ਸਾਹਿਬ ਦਾ ਹੈ ਕਿ ਜਿਹੜੀ ਸ਼੍ਰੋਮਣੀ ਕਮੇਟੀ ਸਿੰਘ ਸਭਾ ਲਹਿਰ ਤੋਂ ਬਾਅਦ, ਗੁਰਦੁਆਰਾ ਸੁਧਾਰ ਲਹਿਰ ਤੋਂ ਬਾਅਦ ਖੜੀ ਹੋਈ ਸੀ, ਜਿਹਦਾ ਕੰਮ ਸੀ ਉਸ ਫਲਸਫੇ ਨੂੰ ਅੱਗੇ ਵਧਾਉਣਾ। ਇਹ ਠੀਕ ਹੈ ਪ੍ਰੋਫੈਸਰ ਸਾਹਿਬ ਨੇ ਵੀ ਰਾਜ ਸੱਤਾ ਤੇ ਨਜ਼ਰ ਨਹੀਂ ਰੱਖਣੀ ਸੀ, ਆਪਣਾ ਜਸਪਾਲ ਸਿੰਘ ਜੀ ਨੇ ਕਿਹਾ ਫਲਸਫੇ ਨੂੰ ਅੱਗੇ ਵਧਾਉਣਾ। ਫਲਸਫਾ ਅੱਗੇ ਵਧੇਗਾ ਤੇ ਰਾਜ ਸੱਤਾ ਵੀ ਆਏਗੀ। ਫਲਸਫੇ ਤੋਂ ਨਜ਼ਰ ਛੱਡ ਕੇ ਨਜ਼ਰ ਰਾਜ ਸੱਤਾ ਤੇ ਰੱਖ ਲਈ ਤੇ ਉਹੀ ਜੋੜ ਤੋੜ ਹੋ ਗਏ। ਇਹਦੇ 'ਚ ਉਸੇ ਗੱਲ ਦਾ ਸਾਰਾ ਦੁਖਾਂਤ ਹੈ ਵੀ ਕਿਵੇਂ ਜੋੜ ਤੋੜ ਕੀ ਕਰੀ ਜਾਂਦੇ ਨੇ, ਕਿੱਥੇ ਸਾਰਾ, ਤੇ ਉਸ ਗੱਲ ਤੋਂ ਭੁੱਲ ਗਏ ਗੁਰੂ ਸਾਹਿਬ ਦੀ ਗੁਰਬਾਣੀ ਤੋਂ ਲੈ ਕੇ ਵੱਢੀ ਦੇਹ ਉਗਾਹੀ ਦੁਰਮਤ ਕਾ ਗਲ ਫਾਹਾ ਹੈ। ਹੁਣ ਤਾਂ ਵਿਕ ਜਾਂਦੇ ਨੇ ਜਾ ਕੇ ਐਮਐਲਏ, ਐਮਪੀ ਵਿਕ ਰਹੇ ਨੇ, ਸ਼ਰੇਆਮ ਜਾ ਰਹੇ ਨੇ, ਕੋਈ ਝਗੜਾ ਹੀ ਨਹੀਂ, ਕੋਈ ਦੋ ਨੰਬਰ ਦੀ ਗੱਲ ਹੀ ਨਹੀਂ ਹੈ। ਸਿੱਖ ਧਰਮ 'ਚ ਕਿਸੇ ਰੰਗ ਦਾ ਕੋਈ ਬਹੁਤੀ ਹੋ ਨਹੀਂ, ਸਾਰੇ ਰੰਗ ਹੀ ਬਰਾਬਰ ਨੇ। ਠੀਕ ਹੈ, ਸਾਰੇ ਰੰਗ ਬਰਾਬਰ ਨੇ, ਪਰ ਹਰ ਰੰਗ ਦੀ ਆਪਣੀ ਨੀਲ ਵਸਤਰ ਪਹਿਰ ਹੋਵੇ ਪ੍ਰਵਾਨ। ਗੁਰੂ ਸਾਹਿਬ ਨੇ ਵੀ ਜਦ ਉੱਤਰ ਨੂੰ ਗਏ ਨੇ ਨੀਲੇ ਵਸਤਰ ਪਹਿਨਦੇ ਸੀ। ਰੰਗਾਂ ਦੀ ਪਹਿਚਾਣ ਹੈਗੀ ਹੈ। ਤੇ ਇਸ ਕਰਕੇ ਕੇਸਰੀ ਰੰਗ ਨੂੰ ਭਗਵਾਂ ਬਣਾਉਣਾ, ਆਹ ਵੀ ਭਗਵਾਂ ਹੀ ਹੈ। ਕੇਸਰੀ ਕੇਸਰੀ ਹੈ, ਭਗਵਾਂ ਭਗਵਾਂ। ਜਿੰਨਾ ਚਿਰ ਅਸੀਂ ਕੇਸਰੀ ਨੂੰ ਭਗਵਾਂ ਬਣਾਈ ਜਾਵਾਂਗੇ, ਓਨਾ ਚਿਰ ਅਸੀਂ ਭਗਵੇਂ ਦੇ ਰੰਗ 'ਚ ਹੀ ਰੰਗੇ ਜਾਵਾਂਗੇ। ਜਿਹੜਾ ਭਗਤ ਸਿੰਘ ਨੇ ਕਿਹਾ ਸੀ ਨਾ, ਮੇਰਾ ਰੰਗ ਦੇ ਬਸੰਤੀ ਚੋਲਾ, ਉਹ ਕੇਸਰੀ ਵਾਲਾ ਵਰਗਾ ਰੰਗ ਸੀ, ਉਹ ਭਗਵਾਂ ਨਹੀਂ ਸੀ। ਤੇ ਬ੍ਰਾਹਮਣਵਾਦ ਦੀ ਕੋਸ਼ਿਸ਼ ਹੈ ਪੂਰੀ, ਇਹ ਕੋਈ ਅੱਜ ਦੀ ਨਹੀਂ, ਕਿ ਸਿੱਖ ਫਲਸਫੇ ਨੂੰ ਬ੍ਰਾਹਮਣਵਾਦੀ ਬਣਾਇਆ ਜਾਵੇ। ਤੇ ਉਹਦੇ ਵਿੱਚ ਜਿੱਦੇ ਵੀ, ਵੈਸੇ ਤਾਂ ਸੰਸਾਰ ਦਾ ਅਰਥਚਾਰੇ ਦਾ ਵੀ ਇਹੀ ਅਸੂਲ ਹੈ ਵੀ ਜਦ ਤੁਸੀਂ ਕਿਸੇ ਚੀਜ਼ ਨੂੰ, ਕਿਸੇ ਵੀ ਵਰਤਾਰੇ ਨੂੰ ਉੱਚ ਤਕਨੀਕ ਤੇ ਉੱਚ ਸਰਮਾਏ ਵਾਲਾ ਬਣਾ ਦੋਗੇ ਤਾਂ ਉਹ ਆਮ ਲੋਕਾਂ ਦੇ ਹੱਥੋਂ ਖੋਹ ਲਓਗੇ। ਤੇ ਸਿੱਖੀ ਆਮ ਲੋਕਾਂ ਦੀ ਹੈ, ਸਿੱਖੀ ਮਲਕ ਭਾਗੋਂ ਦੀ ਨਹੀਂ ਹੈ। ਚਾਹੇ ਉਹ ਸਿਹਤ ਹੋਵੇ, ਚਾਹੇ ਉਹ ਸਿੱਖਿਆ ਹੋਵੇ, ਚਾਹੇ ਉਹ ਘਰ ਹੋਣ, ਚਾਹੇ ਉਹ ਕੱਪੜੇ ਹੋਣ, ਤੇ ਚਾਹੇ ਉਹ ਪੂਜਾ ਪਾਠ ਦਾ ਢੰਗ ਹੋਵੇ, ਕੋਈ ਮੰਨੇ ਜਾਂ ਨਾ ਮੰਨੇ, ਜਿੰਨਾ ਉਹ ਮਹਿੰਗਾ ਹੋਈ ਜਾਊ, ਜਿੰਨਾ ਭਾਈ ਪੁਜਾਰੀ ਪਾਦਰੀ ਮਹਿੰਗਾ ਹੋਏਗਾ, ਉਹ ਅਮੀਰਾਂ ਦੇ ਉੱਥੇ ਜਾਈ ਜਾਏਗਾ। ਜਿੰਨੀ ਪਾਲਕੀ ਮਹਿੰਗੀ ਹੋਣੀ ਉਹਦੇ ਖਾਤੇ ਜਾਏਗੀ। ਜਿੰਨੇ ਵੱਡੀਆਂ ਮਸ਼ੀਨਾਂ ਵਾਲਾ ਹਸਪਤਾਲ ਹੋਏਗਾ, ਓਨਾ ਗਰੀਬ ਨੂੰ ਤਾਂ ਉੱਥੇ ਮੂੰਹ ਵੀ ਨਹੀਂ ਦੇਖਣ ਨੂੰ ਮਿਲਦਾ। ਸੋ ਇਸ ਕਰਕੇ ਸਿੱਖੀ ਇਹ ਕਹਿੰਦੀ ਹੈ, ਨੀਚਾ ਅੰਦਰ ਨੀਚ ਜਾਤ ਨੀਚੀ ਹਉ ਅਤਿ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸੋ ਕਿਆ ਰੀਸ। ਜਿੱਥੇ ਨੀਚ ਸਮਾਲੀਅਨ ਤਿੱਥੇ ਨਦਰ ਦੇ ਅਤਿ ਨੀਚ। ਜਿਹੜਾ ਅਤਿ ਨੀਚ ਹੈ, ਮੈਂ ਉਹਦੇ ਨਾਲ ਖੜ੍ਹਾ। ਉਹਦੇ ਨਾਲ ਖੜ੍ਹਨ ਵਾਸਤੇ ਫਿਰ ਉਹੀ ਹੀ ਕਰਨਾ ਪਊ। ਅੱਜ ਕੀ ਕਰਿਆ ਜਾ ਰਿਹਾ? ਗੁਰੂ ਗ੍ਰੰਥ ਸਾਹਿਬ ਵਾਸਤੇ ਵੱਖਰਾ ਰੱਖੋ, ਅਸੀਂ ਵੀ ਮੰਨ ਜਾਂਦੇ ਹਾਂ। ਜਿਹਦੇ ਕੋਲ ਹੈ ਹੀ ਚੌਂਕੜੀ ਇੱਕ, ਫਿਰ ਤਾਂ ਮੈਂ ਉਹ ਗੁਰੂ ਗ੍ਰੰਥ ਸਾਹਿਬ ਨਾ ਪੜ੍ਹੇ, ਉਹ ਕੋਈ ਗੁਟਕਾ ਵੀ ਨਾ ਰੱਖੇ, ਤੁਸੀਂ ਤਾਂ ਖੋਹ ਲੈਣਾ ਉਹਦੇ ਕੋਲੋਂ ਜਾ ਕੇ। ਜਿਹਨੇ ਇਹ ਕਰਨਾ ਹੋਵੇ, ਇੱਕ ਵੱਡਾ ਵਿਦਵਾਨ ਸੀ, ਉਹਨੇ ਕਿਹਾ, ਕਹਿੰਦਾ ਪਿਆਰੇ ਲਾਲ ਗਰਗ ਨੇ ਗੁਰਬਾਣੀ ਚ ਪੜ੍ਹੀ ਹੋਣੀ ਹੈ, ਨਾ ਇਹ ਸਿੱਖ ਹੈ ਨਾ ਇਹ ਪੰਥ ਹੈ। ਮੈਂ ਕਿਹਾ ਨਾ ਮੈਂ ਸਿੱਖ ਹੈਗਾ, ਨਾ ਮੈਂ ਤੁਹਾਡੇ ਵਰਗਾ ਸਿੱਖ ਬਣਨਾ। ਉਸੇ ਕਰਕੇ ਮੈਂ ਕਿਹਾ, ਕਿਉਂਕਿ ਮੈਂ ਉਹੋ ਜਿਹਾ ਸਿੱਖ ਹੀ ਨਹੀਂ। ਮੈਨੂੰ ਤਾਂ ਗੁਰੂ ਸਾਹਿਬ ਨੇ ਦੱਸਿਆ, ਔਰ ਸਿੱਖੋ ਆਪਣੇ ਹੀ ਮਨ ਕੋ, ਇਹ ਲਾਲਚ ਹਉ ਗੁਣ ਤੋਂ।